ਤੁਸੀਂ ਕਦੇ ਇਹ ਸੁਣਿਆ ਕਿ ਇੱਕ ਮੁਰੀਦ ਦੇ ਵਿੱਚ ਐਨੀ ਤਾਕਤ ਹੋਵੇ, ਮੁਰੀਦ 'ਚ, ਮੈਂ ਪੀਰਾਂ ਦੀ ਗੱਲ ਨਹੀਂ ਕਰ ਰਿਹਾ, ਮੁਰੀਦਾਂ ਦੀ, ਮੁਰੀਦ 'ਚ ਐਨੀ ਤਾਕਤ ਹੋਵੇ ਕਿ ਆਪਣੇ ਪੀਰ ਨੂੰ ਵਲੀ ਬਣਾ ਦੇਵੇ? ਹਾਂ ਹਾਂ, ਮੁਰੀਦ 'ਚ ਇੰਨੀ ਤਾਕਤ ਹੋਵੇ, ਮੁਰੀਦ ਦੇ ਇਸ਼ਕ 'ਚ ਇੰਨੀ ਅਕੀਦਤਮੰਦੀ ਹੋਵੇ, ਮੁਰੀਦ ਦਾ ਇਸ਼ਕ ਪਾਕੀਜ਼ਗੀ ਦੀ ਹੱਦ ਹੋਵੇ ਤੇ ਅੱਲਾਹ ਪਾਕ ਉਹਦੇ ਪੀਰ ਨੂੰ ਵਲੀ ਬਣਾ ਦਿੰਦੇ। ਕਸਮ ਰੱਬ ਦੀ, ਨਾ ਰਹਿ ਪਾਵਾਂ ਤੇਰੇ ਦੀਦਾਰ ਤੋਂ ਬਿਨਾਂ। ਦੋ ਭਰਾ ਬਗਦਾਦ ਦੇ ਵਿੱਚ। ਬਗਦਾਦ ਕੌਣ? ਹਜ਼ਰਤ ਪੀਰਾਂ ਨੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਗਿਆਰਵੀਂ ਵਾਲੀ ਸਰਕਾਰ, ਕਾਦਰੀ ਖਾਨਦਾਨ। ਦੋ ਭਰਾ ਸਕੇ, ਸੈਯਦ ਘਰਾਣਾ। ਕੋਈ ਐਸੀ ਵਜ੍ਹਾ ਕਿ ਦੋਨਾਂ ਦੀ ਸ਼ਾਦੀ ਨਹੀਂ ਹੋ ਰਹੀ। ਰਿਸ਼ਤਾ ਆਉਂਦਾ, ਕਿਸੇ ਨਾ ਕਿਸੇ ਵਜ੍ਹਾ ਕਰਕੇ ਮੁੱਕਰ ਜਾਂਦਾ। ਇੱਕ ਰਿਸ਼ਤਾ ਆਇਆ ਨਵਾਂ, ਉਹਨਾਂ ਨੇ ਇੱਕ ਸ਼ਰਤ ਰੱਖ ਦਿੱਤੀ ਕਿ ਸਾਡੀਆਂ ਦੋ ਬੇਟੀਆਂ, ਦੋਨੋਂ ਬੇਟੀਆਂ ਦੋਨੋਂ ਭਰਾਵਾਂ ਦੇ ਨਿਕਾਹ ਦੇ ਵਿੱਚ ਦੇ ਦੇਵਾਂਗੇ, ਪਰ ਸਾਡੀ ਸ਼ਰਤ ਇੱਕ ਇਹ ਹੈ ਕਿ ਦੋਨੋਂ ਪਹਿਲਾਂ ਪੀਰ ਵਾਲੇ ਬਣੋ। ਬੇਗੁਰਿਆਂ ਦਾ ਇੱਥੇ ਕੋਈ ਕੰਮ ਨਹੀਂ, ਬੇਗੁਰਿਆਂ ਦਾ ਕੋਈ ਕੰਮ ਨਹੀਂ। ਪੀਰ ਵਾਲੇ ਬਣ ਜਾਓ, ਦਸਤੇ ਬੈਤ ਹੋ ਜਾਓ, ਕਿਸੇ ਨਾ ਕਿਸੇ ਦੇ ਮੁਰੀਦ ਹੋ ਜਾਓ ਤੇ ਤੁਹਾਨੂੰ ਫਿਰ ਦੋ ਲੜਕੀਆਂ ਦਾ ਨਿਕਾਹ ਦੇ ਦਿੱਤਾ। ਉਹਨਾਂ ਨੇ ਉਹ ਸ਼ਰਤ ਮੰਨ ਲਈ ਕਿ ਯਾਰ, ਇਹ ਤੇ ਕੋਈ ਗੁਨਾਹ ਨਹੀਂ, ਮੁਰੀਦ ਹੋਣਾ ਤੇ ਕੋਈ ਅੱਛੀ ਗੱਲ ਹੈ, ਕੁਝ ਸਿੱਖਾਂਗੇ, ਕੁਝ ਪਾਵਾਂਗੇ। ਵੱਡਾ ਕਹਿੰਦਾ ਕਹਿੰਦਾ ਗੱਲ ਸੁਣ ਵੇ ਛੋਟੇ, ਬਗਦਾਦ ਸ਼ਹਿਰ ਨਹੀਂ ਬਲਕਿ ਪੂਰੀ ਕਾਇਨਾਤ ਦੁਨੀਆ ਦੇ ਵਿੱਚ ਬੜੇ ਪੀਰ ਸਾਹਿਬ ਤੋਂ ਉੱਪਰ ਤੇ ਕੋਈ ਨਹੀਂ ਹੈ, ਗੌਸਲੇ ਆਜ਼ਮ ਸਰਕਾਰ ਤੋਂ ਉੱਪਰ ਤੇ ਕੋਈ ਨਹੀਂ, ਜਿਨ੍ਹਾਂ ਨੂੰ ਖੁਦ ਅੱਲਾਹ ਦੇ ਪਾਕ ਨਬੀ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਨੇ ਕਿ ਐ ਗੌਸ, ਤੇਰਾ ਕਦਮ ਮੇਰੇ ਕੰਧੇ ਤੇ, ਤੇਰਾ ਕਦਮ ਮੇਰਾ ਕਦਮ ਤੇਰੇ ਕੰਧੇ ਤੇ, ਤੇਰਾ ਕਦਮ ਕੁੱਲ ਵਲੀਆਂ ਦੇ ਕੰਧੇ ਤੇ। ਮੈਂ ਤੇ ਜੀ ਉਹਨਾਂ ਦਾ ਮੁਰੀਦ ਹੋਣਾ, ਆਪਾਂ ਤੇ ਗੱਲ ਪੱਕੀ ਕਰ ਲਈ। ਹੁਣ ਛੋਟਾ ਕਹਿੰਦਾ, ਮੈਂ ਲਕੀਰ ਦਾ ਫਕੀਰ ਨਹੀਂ ਜੇ ਬਣਦਾ, ਮੈਂ ਮੁਰੀਦ ਉਹਦਾ ਹੂੰ ਜਿਹਨੂੰ ਅੱਲਾਹ ਬਖਸ਼ੂ, ਅੱਲਾਹ ਭੇਜੂ ਮੇਰੇ ਕੋਲ, ਮੈਂ ਉਹਦਾ ਮੁਰੀਦ ਹੋਣਾ ਭਾਵੇਂ ਕੋਈ ਵੀ ਹੋਵੇ। ਹੁਣ ਉਹ ਕਿੱਦਾਂ ਮਿਲੂ? ਇਸ਼ਾ ਦੀ ਨਮਾਜ਼ ਪੜ੍ਹਨ ਤੋਂ ਬਾਅਦ ਮਸਜਿਦ ਦੇ ਵਿੱਚ ਕਿਆਮ ਕਰ ਲਿਆ, ਇਰਾਦਾ ਕਰ ਲਿਆ ਸਵੇਰੇ ਫਜ਼ਰ ਦੀ ਨਮਾਜ਼ ਤੱਕ ਨਫਲੀ ਨਮਾਜ਼ ਅਦਾ ਕਰੂੰਗਾ। ਜਦੋਂ ਫਜ਼ਰ ਦੀ ਨਮਾਜ਼ ਅਦਾ ਕਰਕੇ ਮਸਜਿਦ ਚੋਂ ਬਾਹਰ ਨਿਕਲੂੰਗਾ, ਜਿਹੜਾ ਬੰਦਾ ਪਹਿਲਾਂ ਮਿਲ ਗਿਆ ਉਹਨੂੰ ਆਪਣਾ ਪੀਰ ਬਣਾ ਲੂੰਗਾ। ਅਕੀਦਤ, ਇਸ਼ਕ ਮੁਕੰਮਲ ਹੋ ਗਿਆ, ਖੜ ਗਿਆ।
ਫਜਰ ਦੀ ਨਮਾਜ਼ ਹੋਈ ਤੇ ਛੋਟਾ ਬਾਹਰ ਨਿਕਲਦਾ ਹੈ। ਬਾਹਰ ਨਿਕਲਦਾ ਤੇ ਕੀ ਅੱਲਾ ਦਾ ਕਰਿਸ਼ਮਾ ਹੁੰਦਾ ਹੈ ਕਿ ਬਾਹਰੋਂ ਇੱਕ ਮਹੰਤਾਂ ਦੀ ਟੋਲੀ ਆ ਰਹੀ ਹੈ, ਵਧਾਈਆਂ ਮੰਗਣ ਜਾ ਰਹੀ ਹੈ। ਮਹੰਤ ਲੋਕ ਆ ਰਹੇ ਨੇ, ਆਪਣੀ ਰੋਜ਼ੀ ਰੋਟੀ ਕਮਾਉਣ ਵਾਸਤੇ ਜਾ ਰਹੇ ਨੇ। ਮਸਜਿਦ ਚੋਂ ਨਿਕਲਦੇ ਸੋਚਦਾ, ਲੈ ਬਈ ਇਹ ਤੇ ਕੰਮ ਉਲਟ ਹੋ ਗਿਆ, ਅੱਲਾ ਨੇ ਤੈਨੂੰ ਪੀਰ ਕੋਈ ਹੋਰ ਹੀ ਦੇ ਦਿੱਤਾ। ਫਿਰ ਕਹਿੰਦਾ ਨਹੀਂ, ਅੱਲਾ ਨੇ ਦਿੱਤਾ। ਨਹੀਂ ਨਹੀਂ ਨਹੀਂ, ਮੁਨਕਰ ਨਹੀਂ ਹੋਣਾ, ਮੁਨਕਰ ਨਹੀਂ ਹੋਣਾ। ਜਗਾਇਆ ਆਪਣੇ ਆਪ ਨੂੰ, ਚਪੇੜਾਂ ਮਾਰੀਆਂ ਮੂੰਹ ਤੇ, ਨਹੀਂ ਇਹ ਤੇਰਾ ਪੀਰ ਹੈ। ਜਿਹੜਾ ਉਹਨਾਂ ਮਹੰਤਾਂ ਦੀ ਟੋਲੀ ਦਾ ਮੇਨ ਸੀ, ਉਹਦੇ ਜਾ ਕੇ ਪੈਰ ਫੜ ਲਏ। ਮੇਰੀ ਸਰਕਾਰ, ਅੱਜ ਤੋਂ ਬਾਅਦ ਤੁਸੀਂ ਮੇਰੇ ਪੀਰ ਤੇ ਮੈਂ ਤੁਹਾਡਾ ਮੁਰੀਦ। ਉਹਨਾਂ ਨੇ ਮਾਰੀਆਂ ਜੋ ਤਾੜੀਆਂ ਕਿ ਸਾਨੂੰ ਕੀ ਪਤਾ ਪੀਰੀ ਮੁਰੀਦੀ ਦਾ, ਜਾ ਤੂੰ ਆਪਣੇ ਰਸਤੇ ਜਾ ਤੇ ਅਸੀਂ ਸਾਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ। ਨਾ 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 ਨਾ, ਜੋ ਕਹੋਗੇ ਤੁਹਾਡੇ ਨਾਮ ਲਾਇਆ, ਜੋ ਮੰਗੋਗੇ ਦਿੱਤਾ, ਪਰ ਮੇਰੀ ਮੁਰੀਦੀ ਤੋਂ ਇਨਕਾਰ ਨਾ ਕਰਿਓ, ਮੇਰੇ ਘਰ ਚੱਲੋ। ਉਹਦਾ ਹੱਥ ਫੜ ਕੇ ਆਪਣੇ ਪੀਰ ਦਾ ਆਪਣੇ ਘਰ ਲੈ ਗਿਆ। ਕਿੱਥੇ ਬਿਠਾਵਾਂ, ਕੀ ਖਿਲਾਵਾਂ, ਕੀ ਪਿਲਾਵਾਂ? ਨਿਆਜ਼ਾਂ ਵੰਡਣ ਲੱਗ, ਨਿਆਜ਼ਾਂ ਬਣਨ ਲੱਗੀਆਂ, ਦੇਗਾਂ ਚੜ ਗਈਆਂ, ਖਾਣੇ ਬਣਨ ਲੱਗੇ, ਦਾਵਤਾਂ ਹੋਣ ਲੱਗੀਆਂ। ਲਓ ਜੀ, ਅੱਜ ਮੇਰਾ ਪੀਰ ਘਰ ਆਇਆ, ਅੱਜ ਮੇਰਾ ਪੀਰ ਘਰ ਆਇਆ। ਰਿਸ਼ਤੇਦਾਰ ਆਏ, ਸਾਕ ਸੰਬੰਧੀ ਆਏ, ਜਿਨ੍ਹਾਂ ਨੇ ਰਿਸ਼ਤੇ ਕੀਤੇ ਸੀ ਉਹ ਵੀ ਆਏ। ਜਦੋਂ ਆ ਕੇ ਦੇਖਿਆ, ਤੌਬਾ ਤੌਬਾ ਤੌਬਾ, ਇੱਕ ਮਹੰਤ ਨੂੰ ਲਿਆ ਕੇ ਇਹਨੇ ਸੇਜ ਤੇ ਬਿਠਾਇਆ ਤੇ ਉਹਨੂੰ ਆਪਣਾ ਪੀਰ ਮੰਨਦਾ, ਉਹਨੂੰ ਤੇ ਰਿਸ਼ਤਾ ਕੀ ਕਰਨਾ ਸੀ, ਵੱਡੇ ਵਾਲੇ ਵੀ ਮੁੱਕਰ ਗਏ, ਵੱਡੇ ਵਾਲੇ ਵੀ ਮੁੱਕਰ ਗਏ, ਕੰਮ ਖਰਾਬ ਹੋ ਗਿਆ। ਉਹ ਕਹਿੰਦਾ ਰਿਸ਼ਤਾ ਹੋਵੇ ਨਾ ਹੋਵੇ, ਦੁਨੀਆ ਮਰੇ ਖਪੇ ਖੂਹ ਚ ਜਾਵੇ, ਪਰ ਹੁਣ ਮੇਰਾ ਯਾਰ ਰਾਜ਼ੀ ਤੇ ਮੇਰਾ ਰੱਬ ਰਾਜ਼ੀ। ਆਹ ਮੇਰਾ ਯਾਰ ਰਾਜ਼ੀ ਤੇ ਮੇਰਾ ਰੱਬ ਰਾਜ਼ੀ। ਅੱਲਾਹ ਪਾਕ ਨੇ ਕਰਿਸ਼ਮਾ ਕੀਤਾ, ਉਹਦੀ ਇਬਾਦਤ ਮਨਜ਼ੂਰ ਹੋਈ ਕਿ ਗੌਸਲੇ ਆਜ਼ਮ ਸਰਕਾਰ ਦਾ ਆਉਣਾ ਹੋ ਗਿਆ ਉਸ ਮਹੱਲੇ ਦੇ ਵਿੱਚ। ਮੁਨਿਆਦੀ ਹੋ ਗਈ, ਐਲਾਨ ਹੋ ਗਿਆ, ਅੱਜ ਪੀਰਾਂ ਨੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਗਿਆਰਵੀਂ ਵਾਲੀ ਸਰਕਾਰ ਇਸ ਮੁਹੱਲੇ ਚ ਆ ਰਹੇ ਨੇ। ਆਜੋ, ਜਿਹਨੇ ਦੀਦਾਰ ਕਰਨਾ, ਸਲਾਮ ਪੇਸ਼ ਕਰਨਾ, ਆਜੋ। ਦੁਨੀਆ ਆ ਰਹੀ ਹੈ, ਮੁਹੱਲਿਆਂ ਦੇ ਮੁਹੱਲੇ ਇਕੱਠੇ ਹੋਏ ਨੇ। ਹੁਣ ਮੈਂ ਜ਼ਰਾ ਦੱਸਣਾ ਚਾਹੁੰਦਾ, ਮੇਰੇ ਵੱਲ ਤਵੱਜੋ। ਉਹ ਵੱਡਾ ਆ ਕੇ ਕਹਿੰਦਾ, ਕਹਿੰਦਾ ਗੱਲ ਸੁਣ, ਜੋ ਤੂੰ ਕੁਛ ਕਰਨਾ ਸੀ ਕਰ ਲਿਆ, ਜੋ ਹੋਣਾ ਸੀ ਹੋ ਗਿਆ, ਉਹ ਜਾ ਤੇਰੀ ਬਖਸ਼ਿਸ਼ ਦਾ ਵੇਲਾ ਆ ਗਿਆ। ਬੜੇ ਪੀਰ ਸਾਹਿਬ ਗੌਸ ਪਾਕ ਸਰਕਾਰ ਗੌਸ ਪਾਕ ਸਰਕਾਰ ਮੁਹੱਲੇ ਚ ਆਏ ਨੇ, ਜਾ ਤੂੰ ਵੀ ਸਲਾਮ ਪੇਸ਼ ਕਰਿਆ, ਜਾ ਤੂੰ ਵੀ ਸਲਾਮ ਪੇਸ਼ ਕਰਿਆ। ਸਾਈਂ ਜੀ, ਦੁਨੀਆ ਜਾ ਰਹੀ ਹੈ ਸਲਾਮ ਪੇਸ਼ ਕਰਨ ਵਾਸਤੇ, ਦੁਨੀਆ ਜਾ ਰਹੀ ਹੈ, ਮੁਹੱਲਿਆਂ ਦੇ ਮੁਹੱਲੇ ਇਕੱਠੇ ਹੋਏ ਨੇ। ਔਰ ਸਲਾਮ ਕਿੱਦਾਂ ਪੇਸ਼ ਹੋ ਰਿਹਾ? ਇਧਰੋਂ ਆ ਰਹੀ ਹੈ ਗੌਸ ਪਾਕ ਸਰਕਾਰ ਦੀ ਸਵਾਰੀ, ਇਧਰੋਂ, ਮੇਰਾ ਇਸ਼ਾਰਾ ਸਮਝੋ ਜ਼ਰਾ, ਇਧਰੋਂ ਆ ਰਹੀ ਹੈ ਗੌਸ ਪਾਕ ਸਰਕਾਰ ਦੀ ਸਵਾਰੀ, ਇਧਰੋਂ ਦੁਨੀਆ ਸਲਾਮ ਪੇਸ਼ ਕਰਦੀ ਹੈ, ਇਧਰੋਂ ਦੁਨੀਆ ਸਲਾਮ ਪੇਸ਼ ਕਰ ਰਹੀ ਹੈ। ਹੁਣ ਉਸ ਬੰਦੇ ਦਾ ਕੀ ਮਾਮਲਾ? ਉਹ ਇਧਰੋਂ ਜਾ ਰਿਹਾ ਸਲਾਮ ਪੇਸ਼ ਕਰਨ, ਪਰ ਉਹ ਕਿਵੇਂ ਜਾ ਰਿਹਾ? ਉਹਦਾ ਮੂੰਹ ਇਧਰ ਨੂੰ ਆ ਤੇ ਪਿੱਠ ਗੌਸ ਪਾਕ ਸਰਕਾਰ ਵੱਲ। ਆਪਣੇ ਪੀਰ ਨੂੰ ਨਾਲ ਲੈ ਕੇ ਆ ਰਿਹਾ ਹੈ ਤੇ ਸਲਾਮ ਪੇਸ਼ ਕਰਦਾ ਆ ਰਿਹਾ ਹੈ। ਆਉਂਦਾ ਆਉਂਦਾ ਦੁਨੀਆ ਦੁਨੀਆ ਕੰਨਾਂ ਨੂੰ ਹੱਥ ਲਾ ਰਹੀ ਹੈ, ਲੈ ਬਈ ਅੱਜ ਇਹਦੀ ਬਖਸ਼ਿਸ਼ ਨਹੀਂ ਹੋਣੀ, ਇਹਦੀ ਪਕੜ ਹੋ ਜਾਣੀ ਹੈ, ਇਹ ਪਕੜਿਆ ਗਿਆ। ਬੜੇ ਪੀਰ ਸਾਹਿਬ ਵੱਲ ਨੂੰ ਪਿੱਠ ਕਰੀ ਆ ਰਿਹਾ, ਪਿੱਠ ਕਰੀ ਆ ਰਿਹਾ। ਉਹ ਕੰਬਖਤਾ, ਮੂੰਹ ਉਧਰ ਕਰ, ਸਲਾਮ ਪੇਸ਼ ਕਰ ਸਰਕਾਰ ਨੂੰ। ਉਹ ਆਉਂਦਾ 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 ਆਪ ਸਰਕਾਰ ਦੀ ਸਵਾਰੀ ਦੇ ਬਿਲਕੁਲ ਸਾਹਮਣੇ ਆ ਗਿਆ। ਕਹਿਣ ਲੱਗਿਆ, ਅਸਲਾਮ ਅਲੈਕੁਮ ਯਾ ਗੌਸਲ ਆਜ਼ਮ, ਅਸਲਾਮ ਅਲੈਕੁਮ ਯਾ ਗੌਸਲ ਆਜ਼ਮ। ਮੇਰੀ ਸਰਕਾਰ ਕਹਿੰਦੇ, ਵਾਲੇਕੁਮ ਅਸਲਾਮ। ਗੌਸ ਪਾਕ ਸਰਕਾਰ, ਪੀਰਾਂ ਦੇ ਪੀਰ ਦਸਤਗੀਰ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਵੱਲ ਨੂੰ ਮੂੰਹ ਨਹੀਂ ਕਰ ਸਕਦਾ, ਮੇਰੀ ਪਿੱਠ ਹੈ ਤੁਹਾਡੇ ਵੱਲ, ਮੈਂ ਤੁਹਾਡੇ ਵੱਲ ਨੂੰ ਮੂੰਹ ਨਹੀਂ ਕਰ ਸਕਦਾ, ਮੇਰੀ ਇਸ ਗੁਸਤਾਖੀ ਲਈ ਮੈਨੂੰ ਮਾਫ ਕਰ ਦਿਓ। ਮੇਰੀ ਸਰਕਾਰ ਕਹਿੰਦੇ, ਕਿਉਂ ਨਹੀਂ ਮੂੰਹ ਕਰ ਸਕਦਾ? ਸਰਕਾਰ, ਇਸ ਕਰਕੇ ਕਿ ਜੇ ਮੈਂ ਤੁਹਾਡੇ ਵੱਲ ਨੂੰ ਆਪਣਾ ਚਿਹਰਾ ਘੁਮਾਇਆ ਤਾਂ ਮੇਰੇ ਪੀਰ ਵੱਲ ਨੂੰ ਪਿੱਠ ਹੋ ਜਾਣੀ ਹੈ। ਹਾਏ ਹਾਏ, ਮੇਰੇ ਪੀਰ ਵੱਲੋਂ ਪਿੱਠ ਹੋ ਜਾਣੀ ਹੈ, ਮੇਰੇ ਤੋਂ ਗੁਸਤਾਖੀ ਹੋ ਜਾਏ। ਤੁਸੀਂ ਵੱਡੇ ਹੋ ਪਰ ਮੇਰੇ ਪੀਰ ਨਹੀਂ, ਇਹ ਮੇਰਾ ਪੀਰ ਹੈ। ਜਦ ਗੌਸ ਪਾਕ ਸਰਕਾਰ ਨੇ ਇੰਨਾ ਲਫ਼ਜ਼ ਸੁਣਿਆ, ਆਪਣੀ ਸਵਾਰੀ ਤੋਂ ਉਤਰ ਕੇ ਥੱਲੇ ਆ ਗਏ। ਫਿਰ ਕਹਿੰਦੇ ਨੇ, ਕਹਿੰਦੇ ਤੂੰ ਸਾਡੇ ਵੱਲ ਚਿਹਰਾ ਕਿਉਂ ਨਹੀਂ ਕਰ ਰਿਹਾ? ਮੇਰੀ ਸਰਕਾਰ, ਇਸ ਕਰਕੇ ਨਹੀਂ ਕਰ ਰਿਹਾ ਕਿਉਂਕਿ ਜੇ ਤੁਹਾਡੇ ਵੱਲ ਚਿਹਰਾ ਕੀਤਾ ਤਾਂ ਮੇਰੇ ਪੀਰ ਵੱਲ ਨੂੰ ਮੇਰੀ ਪਿੱਠ ਹੋ ਜਾਣੀ ਆ। ਗੌਸ ਪਾਕ ਸਰਕਾਰ ਮੌਲਾ ਅਲੀ ਸਰਕਾਰ ਦਾ ਨਾਰਾ ਮਾਰ ਕੇ ਫੇਰ ਕਹਿੰਦੇ ਨੇ, ਇੱਕ ਵਾਰ ਫੇਰ ਦੱਸ, ਸਾਡੇ ਵੱਲ ਨੂੰ ਚਿਹਰਾ ਕਿਉਂ ਨਹੀਂ ਕਰ ਰਿਹਾ? ਸਰਕਾਰ, ਇਸ ਕਰਕੇ ਨਹੀਂ ਕਰ ਰਿਹਾ, ਜੇ ਮੇਰਾ ਚਿਹਰਾ ਤੁਹਾਡੇ ਵੱਲ ਹੋਇਆ ਤਾਂ ਮੇਰੇ ਪੀਰ ਵੱਲੋਂ ਪਿੱਠ ਹੋ ਜਾਣੀ ਆ। ਗੌਸ ਪਾਕ ਸਰਕਾਰ ਵਜਦ ਚ ਆ ਗਏ, ਰਸ਼ਕ ਕਰਨ ਲੱਗੇ। ਮੌਲਾ ਅਲੀ ਸਰਕਾਰ ਦਾ ਨਾਰਾ ਮਾਰ ਕੇ ਕਹਿੰਦੇ ਨੇ, ਜਾ, ਅਸੀਂ ਤੈਨੂੰ ਵੀ ਵਲੀ ਕੀਤਾ ਤੇ ਤੇਰੇ ਪੀਰ ਨੂੰ ਵੀ ਵਲੀ ਕੀਤਾ। ਹਾਏ ਹਾਏ, ਤੈਨੂੰ ਵੀ ਵਲੀ ਕੀਤਾ, ਤੇਰੇ ਪੀਰ ਨੂੰ ਵੀ ਵਲੀ ਕੀਤਾ। ਏੜੀ ਰਗੜ ਰਗੜ ਕੇ ਸਾਰਾ ਲਹੂ ਬਹਾ ਦਿਆ, ਆਜ ਇੱਕ ਮੁਰੀਦ ਨੇ ਪੀਰ ਕੋ ਵਲੀ ਬਣਾ ਦਿਆ।